ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਦਿਨ ਹੈਗਾ ਜੀ ਸ਼ਨੀਵਾਰ ਦਾ, ਤਰੀਕ ਹੈਗੀ ਆ ਜੀ ਦੋ ਮਈ, ਤਿੰਨ ਮਈ, ਸੌਰੀ, ਤਿੰਨ ਮਈ ਅੱਜ, ਤੇ ਆਪਾਂ ਕੱਟ ਰਹੇ ਹਾਂ ਜੀ ਭਿੰਡੀਆਂ ਦੀ ਸਬਜ਼ੀ। ਸਬਜ਼ੀ ਆ ਜਿਹੜੀ ਭਿੰਡੀਆਂ ਦੀ ਆਪਾਂ ਅੱਜ ਬਣਾਵਾਂਗੇ। ਤੇ ਵੈਸੇ ਹਨਾ ਗਰਮੀਆਂ ਦੇ ਵਿੱਚ ਤਾਂ ਆਹੀ ਦੋ ਸਬ ਤਿੰਨ ਚਾਰ ਕੁ ਸਬਜ਼ੀਆਂ ਹੁੰਦੀਆਂ, ਭਿੰਡੀ, ਤੋਰੀ, ਕੱਦੂ ਤੇ ਕਰੇਲੇ। ਵੱਧ ਤੋਂ ਵੱਧ ਬੰਦਾ ਸੂੰਗਰੇ ਬਣਾ ਆਹ ਸੂੰਗਰੇ ਗਵਾਰ ਫਲੀਆਂ ਬਣਾ ਲੈਂਦਾ। ਮੈਨੂੰ ਸਰਦੀਆਂ ਹੀ ਵਧੀਆ ਲੱਗਦੀਆਂ। ਸਰਦੀਆਂ ਦੇ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਹੁੰਦੀਆਂ ਨੇ, ਗਾਜਰ, ਮਟਰ, ਬੰਦ ਗੋਭੀ, ਫੁੱਲ ਗੋਭੀ ਹੈ ਨਾ, ਬਰੋਕਲੀ ਆ ਜਾਂਦੀ ਹੈ, ਸੂੰਗਰੇ ਮੂੰਗਰੇ ਆ ਜਾਂਦੇ ਆ, ਸਾਗ ਧਰ ਲੈਂਦਾ ਬੰਦਾ, ਆਲੂ ਪਾਲਕ ਬਣਾ ਲੈਂਦਾ, ਮੇਥੇ ਪਾਲਕ ਆਲੂ ਮੇਥੇ ਬਣਾ ਲੈਂਦਾ ਭੁਰਜੀ ਹੈ ਨਾ। ਕਾਫੀ ਕੁਛ ਹੋ ਜਾਂਦਾ, ਮਤਲਬ ਹੁੰਦਾ ਸਰਦੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਆਹੀ ਚਾਰ ਕੁ ਸਬਜ਼ੀਆਂ ਨੇ, ਇਹਨਾਂ ਨੂੰ ਮੋੜ ਮੋੜ ਬਣਾਈ ਜਾਈਦਾ। ਸਿਹਤ ਮੇਰੀ ਥੋੜ੍ਹੀ ਜਿਹੀ ਹੈਗੀ ਅੱਜ ਖਰਾਬ, ਕਿਉਂਕਿ ਨਾ ਤੂੜੀ ਤਾੜੀ ਲਾਉਂਦੇ ਆ, ਜਦੋਂ ਲਾਉਂਦੇ ਆ ਤੇ ਉਹ ਨਾ ਜਿਹੜਾ ਘੱਟਾ ਜਿਹਾ ਨਿਕਲਦਾ ਉਹਦੇ ਵਿੱਚੋਂ, ਉਹਦੀ ਮੈਨੂੰ ਥੋੜ੍ਹੀ ਜਿਹੀ ਐਲਰਜੀ ਹੋ ਗਈ ਹੈ ਤੇ ਫੀਵਰ ਹੋ ਗਿਆ ਤੇ ਜ਼ੁਕਾਮ ਵਗੈਰਾ ਹੋ ਗਿਆ। ਕਾਫੀ ਦਿਨਾਂ ਤੋਂ ਹੀ ਆ, ਛੇ ਸੱਤ ਦਿਨਾਂ ਤੋਂ ਮੇਰਾ ਇੱਦਾਂ ਹੀ ਚੱਲਦਾ ਵਾ। ਹੌਲੀ ਹੌਲੀ ਆਰਾਮ ਆਊਗਾ ਹੁਣ। ਕਦੇ ਕਦੇ ਤਾਂ ਸਿਰ ਵੀ ਬਹੁਤ ਜ਼ਿਆਦਾ ਦਰਦ ਕਰਨ ਲੱਗ ਜਾਂਦਾ ਵਾ। ਟਾਈਮ ਆ ਜੀ ਜਿਹੜਾ ਹੈਗਾ ਆ ਪੌਣੇ ਪੰਜ ਵਜੇ ਦਾ। ਲਓ ਜੀ, ਪਾਣੀ ਆ ਭਿੰਡੀ। ਬਾਕੀ ਪਰਸੋਂ ਮੀਂਹ ਹਨੇਰੀ ਬਹੁਤ ਆਇਆ, ਉਹਨੇ ਬਹੁਤ ਜ਼ਿਆਦਾ ਤੰਗ ਕੀਤਾ ਪਰਸੋਂ ਵਾਲੇ ਮੀਂਹ ਹਨੇਰੀ ਨੇ। ਇਹ ਲਈ ਆ ਜੀ ਆਪਾਂ ਇੱਕ ਕਿੱਲੋ ਭਿੰਡੀ ਲਈ ਆ, ਇਹਦੇ 'ਚ ਅੱਧਾ ਕਿੱਲੋ ਆਪਾਂ ਪਿਆਜ਼ ਪਾ ਲਾਂਗੇ ਫਿਰ ਸਬਜ਼ੀ ਜਿਹੜੀ ਵਧੀਆ ਬਣ ਜਾਂਦੀ ਹੈ।
ਚਲੋ ਜੀ, ਆਪਾਂ ਸਬਜ਼ੀ ਆ ਜਿਹੜੀ ਕੱਟ ਲਈਏ ਤੇ ਫੇਰ ਤੁਹਾਨੂੰ ਮਿਲਦੇ ਆ ਗੰਢੇ ਗੁੰਡੇ ਕੱਟ ਕੇ। ਰੈਸਪੀ ਤਾਂ ਆਪਾਂ ਨਹੀਂ ਦਿੰਦੇ ਹੈਗੇ ਕਿਉਂਕਿ ਭਿੰਡੀਆਂ ਅੱਗੇ ਆਪਾਂ ਬਣਾ ਚੁੱਕੇ ਹਾਂ ਦੋ ਤਿੰਨ ਵੀਡੀਓ ਦੇ ਵਿੱਚ, ਵੀ ਲਾਲਾਂ ਛੱਡਣ ਤੋਂ ਕੀ ਕੁਛ ਮਤਲਬ ਆਪਾਂ ਕੀ ਕਰ ਸਕਦੇ ਹਾਂ। ਤਾਂ ਉਹ ਵੀਡੀਓ ਦਾ ਲਿੰਕ ਆ ਜਿਹੜਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਦੇ ਦੂੰਗੀ, ਤੇ ਤੁਸੀਂ ਉੱਥੋਂ ਜਾ ਕੇ ਚੈੱਕ ਕਰ ਲਿਓ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਆਏ ਆ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਤੇ ਜਿਹੜੇ ਭੈਣ ਭਰਾਵਾਂ ਨੇ ਕੱਲ੍ਹ ਵਾਲੀ ਵੀਡੀਓ ਦੇ ਉੱਪਰ ਵਧੀਆ ਕਮੈਂਟ ਕੀਤੇ, ਉਹਨਾਂ ਦਾ ਧੰਨਵਾਦ। ਤੇ ਇੱਕ ਜੀ ਕਮੈਂਟ ਆਇਆ ਸੀਗਾ ਮੈਨੂੰ, ਕਹਿੰਦੇ ਡਰ ਗਈ। ਵੀਰੇ ਮੈਂ ਡਰਦੀ ਕਿਸੇ ਤੋਂ ਨਹੀਂ, ਠੀਕ ਆ, ਡਰਦੀ ਨਹੀਂ ਮੈਂ ਕਿਸੇ ਤੋਂ। ਮੈਂ ਕਹਿੰਦੀ ਆ ਦੋਨਾਂ ਪਰਿਵਾਰਾਂ ਦਾ ਇਹਦੇ ਵਿੱਚ ਨੁਕਸਾਨ ਹੋਣਾ ਹੈ, ਫਾਇਦਾ ਨਹੀਂ। ਇਸ ਕਰਕੇ ਮੈਂ ਉਹ ਭੈਣ ਨੂੰ ਰਿਪਲਾਈ ਦੇਣਾ ਬੰਦ ਕਰਤਾ ਵਾ। ਡਰਦੀ ਡੁਰਦੀ ਮੈਂ ਕਿਸੇ ਤੋਂ ਵੀ ਹੈ ਨਹੀਂ। ਹਾਂ, ਜੇ ਉਹਨਾਂ ਨੇ ਰਿਪਲਾਈ ਹੁਣ ਮੈਨੂੰ ਪਾਇਆ, ਜਿੱਦਾਂ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਭੈਣੇ ਤੂੰ ਰਿਪਲਾਈ ਪਾਈ ਨਾ, ਤੇ ਮੈਂ ਪਾਉਂਦੀ ਨਹੀਂ। ਜੇ ਉਹਨਾਂ ਨੇ ਪਾਇਆ ਤਾਂ ਫਿਰ ਮੈਂ ਰਿਪਲਾਈ ਜ਼ਰੂਰ ਦੇਵਾਂਗੀ ਉਹਨਾਂ ਨੂੰ। ਜੇ ਉਹਨਾਂ ਨੇ ਨਾ ਰਿਪਲਾਈ ਦਿੱਤਾ ਫਿਰ ਆਪਾਂ ਕੋਈ ਰਿਪਲਾਈ ਨਹੀਂ ਦਿੰਦੇ, ਆਪਣਾ ਕਿਹੜਾ ਉਹਨਾਂ ਨਾਲ ਕੋਈ ਵੱਟ ਦਾ ਰੌਲਾ ਆ। ਗੱਲ ਸਿਰਫ ਇੰਨੀ ਸੀ ਵੀ ਮੈਂ ਗੁਰਮੀਤ ਭੈਣ ਦੇ ਟਾਈਟਲ ਨੂੰ ਲੈ ਕੇ ਵੀਡੀਓ ਬਣਾਈ ਸੀ, ਤਾਂ ਉਹਨਾਂ ਨੇ ਉਸ ਵੀਡੀਓ ਨੂੰ ਲੈ ਕੇ ਵੀਡੀਓ ਬਣਾਈ ਵੀ ਇਹ ਟਾਈਟਲ ਤੇ ਬੋਲਦੇ ਆ। ਸਟਾਰਟਿੰਗ ਉਹਨਾਂ ਨੇ ਕੀਤੀ ਆ ਮੇਰੇ ਨਾਲ, ਮੈਂ ਇਹਨਾਂ ਨੂੰ ਕੁਛ ਨਹੀਂ ਪਹਿਲਾਂ ਕਿਹਾ। ਤੇ ਬਾਕੀ ਬਈ ਭੱਜਦਿਆਂ ਨੂੰ ਬਾਣ ਤਾਂ ਇੱਕੋ ਜਿਹੇ ਹੁੰਦੇ ਆ। ਜੇ ਉਹ ਭੈਣ ਮੇਰੇ ਤੇ ਕੇਸ ਵਗੈਰਾ ਕਰ ਦੂਗੀ ਤਾਂ ਫਿਰ ਮੈਂ ਕਿਹੜਾ ਕੁਛ ਜਾਣਦੀ ਨਹੀਂ, ਜਾਣਦੀ ਤਾਂ ਮੈਂ ਵੀ ਸਾਰਾ ਕੁਛ। ਪਰ ਮੈਂ ਕਹਿੰਦੀ ਹਾਂ ਸੋਸ਼ਲ ਮੀਡੀਆ ਦੀ ਲੜਾਈ ਘਰਾਂ ਦੇ ਵਿੱਚ ਨਾ ਆਵੇ ਤੇ ਚੰਗੀ ਗੱਲ ਆ, ਬਸ ਇੰਨੀ ਗੱਲ ਆ। ਇਸ ਕਰਕੇ ਮੈਂ ਜਿਹੜਾ ਹੈਗਾ ਆ ਉਹਨਾਂ ਨੂੰ ਰਿਪਲਾਈ ਦੇਣਾ, ਮੈਂ ਉਹਨਾਂ ਦੇ ਉੱਤੇ ਵੀਡੀਓ ਨਹੀਂ ਬਣਾਉਂਦੀ। ਡਰਨ ਡੁਰਨ ਵਾਲੀ ਕੋਈ ਗੱਲ ਨਹੀਂ, ਡਰਨਾ ਤਾਂ ਮੇਰੇ ਖੂਨ 'ਚ ਹੀ ਹੈ ਨਹੀਂਗਾ। ਤੇ ਕਮੈਂਟ ਕਰਨ ਤੋਂ ਪਹਿਲਾਂ ਮਾੜਾ ਜਿਹਾ ਸੋਚ ਲਿਆ ਕਰੋ। ਉਹਨਾਂ ਨੇ ਤਾਂ ਮੈਨੂੰ ਕੋਈ ਕਮੈਂਟ ਕੀਤਾ ਨਹੀਂ, ਤੁਸੀਂ ਖਾਮਖਾ ਉਹਨਾਂ ਨੂੰ ਕੁਛ ਕਹੀ ਜਾਂਦੇ ਹੋ, ਮੈਨੂੰ ਕੁਛ ਕਹੀ ਜਾਂਦੇ ਹੋ। ਕਮੈਂਟਾਂ 'ਚ ਤੁਸੀਂ ਤਾਂ ਸਵਾਦ ਲੈਂਦੇ ਹੋ ਲੜਾਈ ਦਾ। ਚਲੋ ਜੀ, ਆਪਾਂ ਭਿੰਡੀਆਂ ਕੱਟ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਾਂ ਨਾ ਸਬਜ਼ੀ ਵਗੈਰਾ ਵੀ ਰੱਖ ਦਿੱਤੀ ਆ ਬਣਨੀ। ਟਾਈਮ ਆ ਜਿਹੜਾ ਹੋ ਗਿਆ ਜੀ ਪੌਣੇ ਛੇ ਵਜੇ ਦਾ। ਤੁਸੀਂ ਦੇਖ ਸਕਦੇ ਸਬਜ਼ੀ ਜਿਹੜੀ ਆਪਣੀ ਭਿੰਡੀਆਂ ਦੀ ਬਣ ਰਹੀ ਆ। ਆਪਾਂ ਕਿਲੋ ਭਿੰਡੀ ਦੇ ਵਿੱਚ ਅੱਧਾ ਕਿਲੋ ਜਿਹੜੇ ਗੰਢੇ ਪਾਏ ਨੇ, ਤੇ ਇਹਦੀਆਂ ਲਾਲਾਂ ਲੂਲਾਂ ਵਾਲਾ ਬਾਕੀ ਸਾਰਾ ਮਾਰਨ ਵਾਸਤੇ ਆਪਾਂ ਇਹਦੇ 'ਚ ਪਾਵਾਂਗੇ ਨਿੰਬੂ। ਤੇ ਵੈਸੇ ਇੱਕ ਵੀਡੀਓ ਦਾ ਲਿੰਕ ਵੀ ਮੈਂ ਤੁਹਾਨੂੰ ਇਹਦੇ ਵਿੱਚ ਦੇ ਦੂੰਗੀ, ਭਿੰਡੀਆਂ ਦੀ ਸਬਜ਼ੀ ਅਸੀਂ ਕਿੱਦਾਂ ਬਣਾਉਂਦੇ, ਤਾਂ ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ, ਤੁਸੀਂ ਉਸ ਲਿੰਕ ਦੇ ਵਿੱਚ ਉੱਪਰ ਕਲਿੱਕ ਕਰਕੇ ਦੇਖ ਸਕਦੇ ਹੋ ਉਹ ਵਾਲਾ ਵਲੌਗ ਵੀ।
ਤੇ ਲਓ ਜੀ, ਹੁਣ ਆਪਾਂ ਜਿਹੜੇ ਹੈਗੇ ਆ ਇਹਨੂੰ ਥੋੜਾ ਦੇਰ ਸੇਕ ਲੱਗਣ ਦਿੰਦੇ ਆ ਸਬਜ਼ੀ ਨੂੰ, ਤੇ ਓਨੀ ਦੇਰ ਆਪਾਂ ਜਿਹੜਾ ਹੈਗਾ ਆ ਕੱਪੜਿਆਂ ਦੀਆਂ ਤਹਿਆਂ ਜਿਹੜੀਆਂ ਲਾਉਣ ਵਾਲੀਆਂ ਪਈਆਂ ਨੇ ਉਹ ਲਾ ਲੈਂਦੇ ਆ। ਲਓ ਜੀ, ਆਪਾਂ ਲਾਉਣੇ ਆ ਕੱਪੜਿਆਂ ਦੀਆਂ ਤਹਿਆਂ ਤੇ ਜਦ ਤਾਈਂ ਸਬਜ਼ੀ ਜਿਹੜੀ ਆਪਣੀ ਬਣ ਜੂਗੀ। ਤਹਿਆਂ ਲਾਉਣੀਆਂ ਵੀ ਜ਼ਰੂਰੀ ਆ। ਤਹਿਆਂ ਲਾ ਕੇ ਨਾ ਕੱਪੜੇ ਸਾਂਭੇ ਹੋਣ ਤੇ ਫਿਰ ਜਦੋਂ ਆਪਾਂ ਦੁਬਾਰਾ ਕੱਪੜੇ ਪਾਉਣੇ ਹੁੰਦੇ ਆ ਤਾਂ ਫਿਰ ਲੱਭਣੇ ਆਸਾਨ ਹੋ ਜਾਂਦੇ ਆ। ਜਦੋਂ ਜੋੜ ਜੋੜ ਕੇ ਰੱਖੇ ਹੁੰਦੇ ਆ ਨਾ ਵੀ ਆਹ ਲੋਅਰ ਇਹਦੇ ਨਾਲ, ਆਹ ਟੀ ਸ਼ਰਟ ਇਹਦੇ ਨਾਲ, ਤਾਂ ਆਪਾਂ ਜਿਹੜਾ ਹੈਗਾ ਆ ਲੱਭਣੇ ਆਸਾਨ ਆ। ਤੇ ਬਾਕੀ ਬੱਚਿਆਂ ਨੂੰ, ਬੱਚੇ ਛੋਟੇ ਆ ਹਨਾ, ਤਾਂ ਜੋੜ ਕੇ ਰੱਖੇ ਹੋਣ ਤਾਂ ਉਹਨਾਂ ਨੂੰ ਜਿਹੜਾ ਪਤਾ ਲੱਗ ਜਾਂਦਾ ਆ। ਫਿਰ ਆਪਣੇ ਆਪ ਕੱਪੜੇ ਚੱਕ ਕੇ ਬੱਚੇ ਜਿਹੜੇ ਪਾ ਲੈਂਦੇ ਆ। ਕਈ ਵਾਰ ਘਰੇ ਨਹੀਂ ਹੁੰਦੇ ਗੇ ਹਨਾ ਆਪਾਂ, ਤਾਂ ਫਿਰ ਬੱਚਿਆਂ ਨੂੰ ਵੀ ਆਸਾਨੀ ਹੋ ਜਾਂਦੀ ਹੈ ਹਨਾ। ਤੇ ਮੈਂ ਜਿਹੜੇ ਕੱਪੜੇ ਹਮੇਸ਼ਾ ਮੈਂ ਜਿਨ੍ਹਾਂ ਦਾ ਮੈਨੂੰ ਪਤਾ ਆ ਵੀ ਰੰਗ ਉੱਡ ਜੂ, ਉਹਨਾਂ ਨੂੰ ਹਮੇਸ਼ਾ ਪੁੱਠੇ ਕਰਕੇ ਹੀ ਸੁੱਕਣੇ ਪਾਈਦਾ ਆ। ਧੋਣ ਵੇਲੇ ਸਿੱਧੇ ਕਰ ਲਈਦੇ ਆ, ਫਿਰ ਸੁੱਕਣੇ ਪਾਉਣ ਵਾਲੇ ਫਿਰ ਜਿਹੜੇ ਪੁੱਠੇ ਕਰ ਦਈਦੇ ਆ। ਤੇ ਬਾਕੀ ਜਿੱਥੇ ਆਪਣੀ ਤਾਰ ਬੰਨੀ ਹੋਈ ਆ ਉੱਥੇ ਸਾਰਾ ਦਿਨ ਛਾਂ ਹੀ ਰਹਿੰਦੀ ਆ, ਤਾਂ ਛਾਵੇਂ ਕੱਪੜੇ ਜਿਹੜੇ ਗਰਮੀਆਂ ਦੇ ਵਿੱਚ ਪਾਈਦੇ ਆ। ਇਹ ਹੈਗੀ ਆ ਮੇਰੇ ਬੇਟੇ ਦੀ ਪੱਗ, ਕੰਪੀਟੀਸ਼ਨ ਸੀਗਾ ਸਕੂਲ ਦੇ ਵਿੱਚ ਦਸਤਾਰ ਦਾ ਬੱਚਿਆਂ ਦਾ, ਉਦੋਂ ਅਸੀਂ ਉਹਨੂੰ ਲਿਆ ਕੇ ਦਿੱਤੀ ਸੀ। ਤੇ ਸੈਕਿੰਡ ਆਇਆ ਸੀਗਾ ਦਸਤਾਰ ਮੁਕਾਬਲੇ ਦੇ ਵਿੱਚ, ਦਸਤਾਰ ਮੁਕਾਬਲੇ ਹੋਏ ਸੀਗੇ ਸਕੂਲ ਵਿੱਚ ਤੇ ਸੈਕਿੰਡ ਆਇਆ ਸੀਗਾ। ਇਹ ਕਲਰ ਇਹਨਾਂ ਦੇ ਸਕੂਲ ਵਿੱਚ ਲੱਗਿਆ ਹੋਇਆ ਆ। ਵੈਸੇ ਤਾਂ ਮੈਂ ਉਹਦੇ ਪਟਕਾ ਬੰਨ੍ਹਦੀ ਆ, ਪਰ ਦਸਤਾਰ ਮੁਕਾਬਲਾ ਸੀ ਤਾਂ ਫਿਰ ਆਪਾਂ ਉਹਨੂੰ ਜਿਹੜੀ ਹੈਗੀ ਆ ਪੱਗ ਲਿਆਤੀ ਸੀਗੀ ਵੀ ਸਕੂਲ ਵਾਲੀ ਹੋਈ, ਕਿਉਂਕਿ ਬੱਚਿਆਂ ਨੇ ਸਾਰਿਆਂ ਨੇ ਸਕੂਲ ਵਾਲੇ ਕਲਰ ਹੀ ਸੀਗੇ। ਤੇ ਆਹ ਸੀ ਨਾ ਟੀਚਰਾਂ ਨੇ ਦੱਸ ਦਿੰਦੇ ਆ ਵੀ ਇੱਦਾਂ ਦੇ ਕਲਰ ਦਾ ਕੱਪੜਾ ਲੈਣਾ ਵਾ, ਤੇ ਫਿਰ ਉਹਨਾਂ ਨੇ ਦੱਸਿਆ ਸੀ ਵੀ ਪੱਗ ਤੁਸੀਂ ਸਕੂਲ ਵਾਲੀ ਉਹੀ ਲੈ ਕੇ ਦੇਣੀ ਆ ਕਲਰ। ਫਿਰ ਅਸੀਂ ਉਹ ਸਕੂਲ ਵਾਲਾ ਕਲਰ ਹੀ ਜਿਹੜਾ ਲੈ ਲਿਆ। ਹੁਣ ਜਦੋਂ ਉਹਦਾ ਜੀਅ ਕਰਦਾ ਹੈ ਚੱਕ ਕੇ ਬੰਨ੍ਹ ਲੈਂਦਾ ਆ ਪੱਗ। ਉਹਨੂੰ ਪੱਗ ਬੰਨ੍ਹਣ ਦਾ ਬਹੁਤ ਸ਼ੌਂਕ ਆ। ਅੰਮ੍ਰਿਤ ਛਕਿਆ ਹੋਇਆ ਆ ਸਾਡਾ ਸਾਰਿਆਂ ਦਾ ਹੀ, ਸਾਰੇ ਪਰਿਵਾਰ ਦਾ। ਲਓ ਜੀ, ਆਪਾਂ ਲਾ ਦਈਏ ਤਹਿਆਂ ਤੇ ਫਿਰ ਤੁਹਾਨੂੰ ਮਿਲਦੇ ਆ ਤਹਿਆਂ ਵਗੈਰਾ ਲਗਾ ਕੇ। ਬਸ ਦੋ ਕੱਪੜੇ ਰਹਿ ਗਏ ਤਹਿਆਂ ਲਾਉਣ। ਤੇ ਜਿਹੜੀ ਗੁਰਮੀਤ ਭੈਣ ਦੀ ਵੀਡੀਓ ਮੈਂ ਪਾਈ ਸੀਗੀ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਅੱਜ ਵੀ, ਜਿਹੜੀ ਗੱਲ ਤੋਂ ਸਾਡਾ ਇਹ ਰਿਪਲਾਈ ਦੋਨਾਂ ਦਾ ਸ਼ੁਰੂ ਹੋਇਆ ਆ, ਹਨਾ। ਮੈਂ ਉਹਨਾਂ ਦੇ ਟਾਈਟਲ ਬਾਰੇ ਬੋਲਿਆ ਸੀ ਗੁਰਮੀਤ ਭੈਣ ਦੇ ਬਾਰੇ। ਮੈਂ ਕੁਛ ਗਲਤ ਤਾਂ ਨਹੀਂ ਕਿਹਾ, ਮੈਂ ਸਿਰਫ ਇਹ ਕਿਹਾ ਸੀ ਵੀ ਬਾਕੀ ਸਾਰੀ ਦੁਨੀਆ ਬਾਹਰ ਤੁਰੀ ਫਿਰਦੀ ਆ, ਵੀ ਜੇ ਤੁਸੀਂ ਹਸਬੈਂਡ ਵਾਈਫ ਇੱਕ ਦੂਜੇ ਦੇ ਅੰਡਰ ਹੋ, ਠੀਕ ਆ। ਤਾਂ ਮੈਂ ਜੇ ਇਹਦੇ 'ਚ ਕੁਛ ਗਲਤ ਬੋਲਿਆ ਆ ਤਾਂ ਫਿਰ ਮੈਨੂੰ ਕਹੋ, ਹਨਾ। ਉਹਨਾਂ ਨੇ ਰਿਪਲਾਈ ਮੇਰੀ ਇਸੇ ਵੀਡੀਓ ਦੇ ਉੱਤੇ ਪਾਇਆ ਸੀ। ਤੇ ਵੈਸੇ ਬਾਏ ਭੈਣ ਵਧੀਆ ਨੇ, ਨਾਈਸ ਨੇ, ਮੈਂ ਉਹਨਾਂ ਦੇ ਸਾਰੇ ਵਲੋਗ ਦੇਖਦੀ ਆ ਗੁਰਮੀਤ ਕੌਰ ਦੇ, ਐਸੀ ਕੋਈ ਗੱਲ ਨਹੀਂ ਵੀ ਮੈਂ ਦੇਖਦੀ ਨਹੀਂ ਹੈਗੀ। ਬਸ ਮੈਨੂੰ ਉਹਨਾਂ ਦੀ ਇਹ ਗੱਲ ਦੇ ਉੱਤੇ ਜਿਹੜਾ ਹੈਗਾ ਆ ਇਤਰਾਜ਼ ਸੀਗਾ ਤੇ ਮੈਂ ਆਪਦਾ ਪੱਖ ਰੱਖਿਆ ਸੀ। ਤਾਂ ਇਹ ਕਹਿੰਦੇ ਆ, ਕਹਿੰਦੇ ਉਹਨੂੰ ਵੱਧ ਘੱਟ ਬੋਲਦੇ ਆ, ਤੇ ਮੈਂ ਭੈਣ ਨੂੰ ਕੁਛ ਨਹੀਂ ਕਿਹਾ ਵੱਧ ਘੱਟ। ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ, ਮੇਰੇ ਪੇਜ ਤੇ ਹੱਲੇ ਵੀ ਹੈਗੀ ਆ। ਤਾਂ ਬਾਕੀ ਭੈਣੇ ਤੁਸੀਂ ਬਹੁਤ ਨਾਈਸ ਹੋ ਗੁਰਮੀਤ ਕੌਰ, ਬਹੁਤ ਵਧੀਆ ਹੋ, ਤੁਹਾਡਾ ਨੇਚਰ ਵੀ ਵਧੀਆ ਆ। ਤੇ ਤੁਸੀਂ ਤੁਸੀਂ ਕਿਸੇ ਕਿੰਨੇ ਚੈਨਲਾਂ ਵਾਲੇ ਤੁਹਾਡੇ ਨਾਮ ਤੋਂ ਵੀਡੀਓ ਬਣਾ ਰਹੇ ਨੇ ਤੇ ਤੁਹਾਡੇ ਨਾਮ ਤੋਂ ਹਨਾ ਸਭ ਨੂੰ, ਸਭ ਦੇ ਚੈਨਲ ਆ ਜਿਹੜੇ ਮੋਨੀਟਾਈਜ਼ ਹੋ ਰਹੇ ਨੇ ਤੁਹਾਡੇ ਨਾਮ ਕਰਕੇ। ਤਾਂ ਤੁਹਾਡੇ ਕਰਕੇ ਕਿੰਨੇ ਘਰਾਂ ਦੇ ਚੁੱਲ੍ਹੇ ਆ ਜਿਹੜੇ ਚੱਲਣਗੇ, ਹਨਾ। ਮਤਲਬ ਚੱਲਦੇ ਤਾਂ ਚਲੋ ਪਹਿਲਾਂ ਵੀ ਆ ਤੇ ਪਰ ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਆ। ਤੁਹਾਨੂੰ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ, ਪਰ ਜਿਨ੍ਹਾਂ ਨੂੰ ਪ੍ਰੋਬਲਮ ਆ ਉਹਨਾਂ ਨੂੰ ਪਤਾ ਨਹੀਂ ਕੀ ਚੱਕਰ ਆ, ਕਿਉਂ ਪ੍ਰੋਬਲਮ ਆ। ਤੇ ਜੇ ਮੈਂ ਤੁਹਾਨੂੰ ਕੁਛ ਕਿਹਾ ਆ ਤਾਂ ਫਿਰ ਤੁਸੀਂ ਮੈਨੂੰ ਕਹਿ ਵੀ ਸਕਦੇ ਹੋ, ਹਨਾ, ਵੀ ਮੈਂ ਤੁਹਾਨੂੰ ਕੁਛ ਕਹਿ ਤਾ। ਮੈਨੂੰ ਉਸ ਗੱਲ ਆਪਾਂ ਆਪਦਾ ਪੱਖ ਤਾਂ ਰੱਖ ਸਕਦੇ ਹੁੰਦੇ ਆ ਨਾ। ਉਹਨਾਂ ਨੇ ਮੈਨੂੰ ਪੱਖ ਰੱਖਣ ਤੋਂ ਇਤਰਾਜ਼ ਜਤਾਤਾ ਤੇ ਉੱਪਰੋਂ ਦੀ ਮੈਨੂੰ ਕਾਫੀ ਕੁਛ ਮਤਲਬ ਬੋਲ ਰਹੇ ਆ, ਥਾਣੇ ਥੂਣੇ ਫੜਾਉਣ ਦੀਆਂ ਗੱਲਾਂ। ਕੋਈ ਗੱਲ ਨਹੀਂ, ਉਹਨਾਂ ਨੇ ਜੋ ਕਰਨਾ ਕਰ ਲੈਣਾ, ਮੈਨੂੰ ਕੋਈ ਡਰ ਨਹੀਂ। ਮੈਂ ਅੱਜ ਵੀ ਕਹਿੰਦੀ ਆ ਵੀ ਜੇ ਤੁਸੀਂ ਨਹੀਂ ਬਾਹਰ ਤਾਂ ਅਸੀਂ ਕਿਹੜਾ ਬਾਹਰ ਤੁਰੇ ਫਿਰਦੇ ਆ, ਠੀਕ ਆ। ਮੈਂ ਤੁਹਾਡੇ ਬਾਰੇ ਕੁਛ ਗਲਤ ਨਹੀਂ ਬੋਲਿਆ, ਮੈਂ ਸਿਰਫ ਤੁਹਾਨੂੰ ਸਵਾਲ ਕੀਤਾ ਸੀ, ਠੀਕ ਆ। ਬਾਕੀ ਦੁਨੀਆ ਨੂੰ ਵੀ ਸਾਰੀ ਨੂੰ ਪੁੱਛਿਆ ਸੀ ਵੀ ਕੀ ਗੱਲ ਬਾਕੀ ਸਾਰੀ ਦੁਨੀਆ ਬਾਹਰ ਤੁਰੀ ਫਿਰਦੀ ਆ। ਜੇ ਉਹਨੇ ਇਸ ਗੱਲ ਤੇ ਉਹ ਬੋਲੀ ਆ ਭੈਣ, ਤਾਂ ਮੈਂ ਇਹ ਰਿਪਲਾਈ ਪਾਏ ਆ ਉਹਨੂੰ। ਨਹੀਂ, ਮੇਰਾ ਕਿਹੜਾ ਦਿਮਾਗ ਹਿੱਲਿਆ ਹੋਇਆ ਸੀ ਰਿਪਲਾਈ ਕਰਨ ਨੂੰ ਕਿਸੇ ਨੂੰ, ਠੀਕ ਆ। ਤੁਸੀਂ ਤੁਹਾਡਾ ਨਾਮ ਯੂਜ਼ ਕਰਦੇ ਆ, ਦੂਜਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੁੰਦੀ ਆ। ਜੇ ਕੋਈ ਤੁਹਾਡਾ ਨਾਮ ਯੂਜ਼ ਕਰਕੇ ਵਿਊ ਲੈ ਲੂਗਾ ਤਾਂ ਕਿੱਡੀ ਕੁ ਗੱਲ ਆ। YouTube ਤੇ ਬੰਦਾ ਆਉਂਦਾ ਹੀ ਕਿਉਂ ਆ? ਵਿਊ ਲੈਣ ਹੀ ਆਉਂਦਾ, ਤਾਂ ਵਿਊ ਅਸੀਂ ਲੈ ਲਏ, ਠੀਕ ਆ, ਤੁਹਾਡੇ ਨਾਮ ਤੋਂ ਲੈ ਲਏ। YouTube ਤੇ ਬੰਦਾ ਇਸੇ ਕੰਮ ਨੂੰ ਆਉਂਦਾ ਵੀ ਵਿਊ ਲਵਾਂਗੇ, ਅਰਨਿੰਗ ਕਰਾਂਗੇ। ਤੇ ਤੁਹਾਡਾ ਨਾਮ ਲੈ ਕੇ ਜੇ ਵਿਊ ਮਿਲ ਰਹੇ ਆ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਗੀ, ਤੇ ਫਿਰ ਇਹਨਾਂ ਨੂੰ ਕੀ ਆ? ਸਿੱਧੂ ਮੂਸੇ ਵਾਲੇ ਨੇ ਤਾਂ ਕਦੇ ਕਿਸੇ ਨੂੰ ਨਹੀਂ ਸੀ ਕੁਛ ਕਿਹਾ, ਉਹਦੇ ਨਾਮ ਤੋਂ ਕਿੰਨੇ ਲੋਕਾਂ ਦੇ ਘਰ ਚੱਲੇ ਆ। ਤੇ ਹੁਣ ਤੁਸੀਂ ਸਾਰਿਆਂ ਲਈ, ਸਾਰੇ ਜਿਹੜੇ ਛੋਟੇ ਕ੍ਰੀਏਟਰ ਆ ਉਹਨਾਂ ਲਈ ਫਰਿਸ਼ਤੇ ਦਾ ਰੂਪ ਹੀ ਹੋ, ਤੁਹਾਡਾ ਨਾਮ ਲੈ ਲੈ ਕੇ ਸਾਰੇ ਆਪਦੇ ਵਿਊ ਲੈ ਰਹੇ ਨੇ। ਜੇ ਤੁਹਾਨੂੰ ਇਹ ਗਲਤ ਲੱਗਦਾ ਆ ਤਾਂ ਤੁਸੀਂ ਦੱਸ ਦਿਓ, ਹਨਾ। ਉਹਨੂੰ ਪਤਾ ਨਹੀਂ ਕੀ ਭੈਣ ਨੂੰ ਤਕਲੀਫ ਹੋਈ ਆ, ਗੁਰਚਰਨ ਕੌਰ ਉਹਦਾ ਨਾਂ ਆ, ਤੇ ਉਹਨੂੰ ਪਤਾ ਨਹੀਂ ਭੈਣ ਨੂੰ ਕੀ ਤਕਲੀਫ ਹੋਈ ਆ ਵੀ ਉਹਨੇ ਮੈਨੂੰ ਰਿਪਲਾਈ ਪਾਏ ਆ, ਮੈਨੂੰ ਕਾਫੀ ਕੁਛ ਬੋਲੀ ਆ। ਮੈਂ ਮੈਂ ਹੁਣ ਉਹਨੂੰ ਰਿਪਲਾਈ ਦੇਣਾ ਬੰਦ ਕਰ ਦੇਣਾ ਆ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਨਾ ਮੈਂ ਉਹ ਤੋਂ ਕੋਈ ਡਰਦੀ ਡੁਰਦੀ ਆ। ਮੈਂ ਆਪਦੇ ਬਲੌਗ ਪਾਉਂਗੀ, ਮੈਂ ਤੁਹਾਡਾ ਨਾਮ ਯੂਜ਼ ਕਰੂੰਗੀ, ਉਹਨੇ ਜੋ ਕਰਨਾ ਕਰ ਲਵੇ, ਮੈਂ ਤਾਂ ਗੁਰਮੀਤ ਕੌਰ ਭੈਣ ਦਾ ਨਾਮ ਯੂਜ਼ ਕਰੂੰ ਆਪਦੀਆਂ ਵੀਡੀਓ ਦੇ ਵਿੱਚ। ਬਾਕੀ ਜੇ ਕਿਸੇ ਨੂੰ ਇਤਰਾਜ਼ ਆ ਤਾਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ।
ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਬਸ। ਇਹ ਮੈਂ ਲਾਸਟ ਤੇ ਗੱਲ ਕੀਤੀ ਹੈ ਤੁਹਾਡੇ ਨਾਲ। ਵੈਸੇ ਮੇਰਾ ਮੂਡ ਹੈ ਨਹੀਂ ਸੀਗਾ ਕੋਈ ਵੀ ਇਸ ਤਰ੍ਹਾਂ ਦੀ ਗੱਲ ਕਰਨ ਦਾ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਹਨਾ ਐਵੇਂ ਕਿਸੇ ਨਾਲ ਲੜੀ ਜਾਈਏ। ਬਸ ਮੈਂ ਤਾਂ ਲੜਾਈ ਛੱਡਣਾ ਚਾਹੁੰਦੀ ਹਾਂ। ਮੈਨੂੰ ਇੱਕ ਭੈਣ ਦਾ ਅੱਜ ਕਮੈਂਟ ਵੀ ਆਇਆ, ਕਹਿੰਦੇ ਭੈਣੇ ਤੁਸੀਂ ਠੰਡੇ ਸੁਭਾਅ ਦੇ ਲੱਗਦੇ ਹੋ, ਠੰਡੇ ਰਿਹਾ ਕਰੋ, ਕਿਸੇ ਨਾਲ ਨਾ ਲੜੋ, ਕਿਸੇ ਨੂੰ ਰਿਪਲਾਈ ਨਾ ਦਿਓ। ਤੇ ਆਪਾਂ ਜਿਹੜਾ ਅੱਜ ਤੋਂ ਬਾਅਦ ਕਿਸੇ ਨੂੰ ਰਿਪਲਾਈ ਨਹੀਂ ਦੇਣਾ, ਸਾਰਿਆਂ ਨੂੰ ਰਿਪਲਾਈ ਕਰਨੇ ਆਪਣੇ ਬੰਦ ਆ। ਜਿਹਨੇ ਜੋ ਕਹਿਣਾ ਕਹੀ ਚੱਲੋ, ਕਹਿੰਦੇ ਹੁੰਦੇ ਨਾ ਕੁੱਤੇ ਭੌਂਕਦੇ ਆ ਤੇ ਹਾਥੀ ਲੰਘ ਜਾਂਦੇ ਆ, ਉਹ ਕੰਮ ਹੁੰਦਾ ਆ। ਠੀਕ ਆ, ਤੇ ਗੁਰਮੀਤ ਭੈਣ ਦਾ ਨਾਂ ਤਾਂ ਮੈਂ ਯੂਜ਼ ਕਰੂੰਗੀ ਹੁਣ, ਹੋ ਹਰ ਵੀਡੀਓ ਤੇ ਆਇਆ ਕਰੂ ਉਹਨਾਂ ਦਾ ਨਾਮ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ।